ਔਰ ਕਿੰਨਾ ਜ਼ਿਆਦਾ ਨੁਕਸਾਨ ਹੈ। ਔਰ ਮੈਂ ਉਹੀ ਗੱਲ ਕਹਿਣਾ ਕਿ ਆਪਣੀ ਤਾਂ ਕੌਮ ਉਦਾਂ ਦੀ ਨਹੀਂ ਹੈਗੀ, ਕਦੇ ਆਪਾਂ ਕਦੇ ਕਿਸ ਤੋਂ ਕੋਈ ਚੀਜ਼ ਐ ਲਈ ਨਹੀਂ, ਕਦੇ ਮੰਗਿਆ ਨਹੀਂ, ਅੱਜ ਪੋਜੀਸ਼ਨਾਂ ਆਪਣੀਆਂ ਉਹ ਹੋ ਗਈਆਂ, ਹਨਾ। ਸੋ ਮੈਂ ਇਹ ਕਹਿਣਾ ਕਿ ਤੁਸੀਂ ਆਓ ਉਰੇ, ਉਰੇ ਬ੍ਰਦਰਲੀ ਆ ਕੇ ਚੀਜ਼ਾਂ ਇਹ ਆਪਾਂ ਕਰੀਏ, ਆਪਣਾ ਫਰਜ਼ ਸਮਝ ਕੇ ਕਰੀਏ। ਆਪਾਂ ਬਿਲਕੁਲ ਇਹ ਨਾ ਸੋਚੀਏ ਕਿ ਕਿਸੇ ਦੀ ਗਾਂ ਵੱਛਾ ਰੁੜ੍ਹ ਗਿਆ, ਆਪਾਂ ਸੋਚੀਏ ਸਾਡਾ ਗਾਂ ਵੱਛਾ ਰੁੜ੍ਹ ਗਿਆ, ਹਨਾ। ਇਹ ਘਰ ਜਿਹੜੇ ਢਹੇ ਨੇ ਉਹ ਸਾਡੇ ਘਰ ਨੇ, ਸਾਡਾ ਪੰਜਾਬ ਆ, ਆਪਾਂ ਹੀ ਇਸ ਚੀਜ਼ ਦੀ ਟੇਕ ਕੇਅਰ ਕਰਨੀ ਆ ਔਰ ਰਲ ਕੇ ਕਰਨੀ ਆ। ਔਰ ਮੈਨੂੰ ਇੱਕ ਹੋਰ ਵੀ ਚੀਜ਼ ਲੱਗਦੀ ਆ, ਮੈਂ ਨਾ ਆਪਣੇ
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਸੈਲਾਬ ਦੀ ਸੂਰਤ ਹਾਲ ਹੈ ਤੇ ਹਰ ਕੋਈ ਜਿਹੜਾ ਐਕਟਰ ਹੈ, ਕਾਫੀ ਸਾਰੇ ਐਕਟਰਸ ਨੇ ਜਿਹੜੇ ਆ ਗਏ ਨੇ ਅੱਗੇ ਪੰਜਾਬ ਦਾ ਹੱਥ ਫੜਨ ਵਾਸਤੇ। ਇੱਥੇ ਗਿੱਪੀ ਗਰੇਵਾਲ ਨੇ ਫਲੱਡ ਦੀ ਜਿਹੜੀ ਸੂਰਤ ਹਾਲ ਹੈ ਉਹਨੂੰ ਵੇਖਣ ਵਾਸਤੇ ਪੰਜਾਬ ਦਾ ਵਿਜ਼ਿਟ ਕੀਤਾ ਹੈ। ਇੱਥੇ ਕੀ ਕੀ ਹੁੰਦਾ ਪਿਆ ਹੈ ਤੇ ਕਿੰਜ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਜਾਂਦੀ ਪਈ ਹੈ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਸਾਂਝੀ ਕਰਾਂਗੇ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਬਾਈ ਜੀ, ਇਹ ਛੱਡੋ, ਇਹ ਸੇਵਾ ਜਿਹੜੀ ਉਹ ਨਹੀਂ, ਮੈਂ ਦੱਸਿਆ ਕਿ ਉਹ ਨਹੀਂ, ਨਹੀਂ।
ਬਹੁਤ ਚੰਗਾ ਕੰਮ ਕਰ ਰਹੇ।
ਮੈਂ ਅਮਰਪ੍ਰੀਤ ਸਾਡਾ ਭਰਾ ਹੈ, ਉਹਨਾਂ ਨੂੰ ਅਸੀਂ ਇੱਕ ਜਿੱਦਣ ਅਸੀਂ ਫੋਨ ਵੀ ਕੀਤਾ ਸੀ, ਮੱਕੜ ਸਾਹਿਬ ਨਾਲ ਗੱਲ ਹੋਈ, ਜਸਵੀਰ ਜੱਸੀ ਬਾਈ ਨਾਲ ਗੱਲ ਹੋਈ, ਅਸੀਂ ਕਿਹਾ ਤੁਸੀਂ ਸਾਨੂੰ ਦੱਸੀ ਜਾਓ ਕਿ ਕੀ ਕਰ ਸਕਦੇ ਆ। ਜਿੰਨੀ ਦੇਰ ਤੱਕ ਸਾਡੇ ਜਮਾਂ ਹੀ ਹੱਥ ਨਹੀਂ ਖੜ੍ਹੇ ਹੁੰਦੇ, ਅਸੀਂ ਉਨੀ ਦੇਰ ਤੱਕ ਸਭ ਕੁਝ ਕਰਾਂਗੇ, ਹਨਾ। ਸੋ ਔਰ ਮੈਨੂੰ ਲੱਗਦਾ ਕਿ ਇਹ ਸੇਵਾ ਚੱਲਣੀ ਵੀ ਲੰਬੀ ਆ। ਸੋ ਸਾਰੇ ਵੀਰ ਜਿਹੜੇ ਬਾਹਰੋਂ ਵੀ ਭੇਜ ਰਹੇ ਆ ਜਾਂ ਕੋਈ ਵੀ ਕਿਤੋਂ, ਈਵਨ ਅਸੀਂ ਇਹ ਨਹੀਂ ਕਿਹਾ ਕਿ ਮੈਂ ਕਰ ਰਿਹਾ, ਮੈਂ ਆਪਣੇ ਬਾਹਰ ਵੀ ਯਾਰਾਂ ਦੋਸਤਾਂ ਨੂੰ ਕਿਹਾ ਤੇ ਵੀ ਸਾਰੇ ਜਣੇ ਹੈਲਪ ਕਰੋ, ਔਰ ਉਹ ਸਾਰੇ ਜਣੇ ਕਰ ਰਹੇ ਨੇ। ਔਰ ਕਈ ਬੰਦਿਆਂ ਨੂੰ ਨਾ ਸਹੀ ਜ਼ਰੀਆ ਨਹੀਂ ਮਿਲ ਰਿਹਾ ਕਿ ਯਾਰ ਅਸੀਂ ਕੀ ਕਰੀਏ, ਕਿਉਂਕਿ ਸਾਡੇ ਨਾਲ ਵੀ ਕੀ ਹੁੰਦਾ ਵਾ, ਮੈਂ ਕਈ ਵਾਰੀ ਦੱਸਦਾ ਕਿ ਲੋਕੀ, ਅਸੀਂ ਕਈਆਂ ਨੂੰ ਕਹਿ ਦਿੰਦੇ ਆ ਕਿ ਯਾਰ ਤੁਸੀਂ ਆਹ ਹੈਲਪ ਕਰਕੇ ਆਓ ਉੱਥੇ, ਜਦ ਤੱਕ ਉਹ ਅਰੇਂਜਮੈਂਟ ਕਰਦੇ ਆ ਵੀ ਅਸੀਂ ਆਹ ਕਰਨਾ, ਜਦ ਨੂੰ ਇੱਧਰੋਂ ਕਈ ਵਾਰੀ ਫੋਨ ਆ ਜਾਂਦਾ ਵੀ ਬਾਈ ਉਹ ਨਾ ਭੇਜਿਓ, ਹਨਾ, ਕਿਉਂਕਿ ਬਹੁਤ ਚੀਜ਼ਾਂ ਹੌਸ਼-ਪੌਸ਼ ਹੋ ਰਹੀਆਂ। ਔਰ ਕੀ ਹੈ ਕਿ ਹਰੇਕ ਬੰਦਾ ਹੀ YouTube ਤੇ, Facebook ਤੇ ਵੀਡੀਓ ਪਾ ਦਿੰਦਾ ਵੀ ਫਲਾਣੀ ਚੀਜ਼ ਦੀ ਲੋੜ ਹੈ, ਉਹ ਇੰਨੀ ਫੈਲ ਜਾਂਦੀ ਹੈ ਜਦ ਤੱਕ ਉਹ ਸਾਰੇ ਲੋਕੀ ਉਹੀ ਚੀਜ਼ ਲਿਆਉਣ ਲੱਗ ਜਾਂਦੇ ਨੇ। ਸੋ ਮੈਨੂੰ ਐਂ ਲੱਗਦਾ ਕਿ ਜਿਵੇਂ ਰਾਈਟ ਬੰਦੇ ਨੇ, ਤੁਸੀਂ ਕੋਈ ਵੀ ਕਿਸੇ ਵੀ NGO ਨਾਲ ਜੁੜੇ ਹੋ, ਜਿਵੇਂ ਅਸੀਂ ਵੀਰ ਹੋਣਾਂ ਨਾਲ ਜੁੜੇ ਹਾਂ, ਤੁਸੀਂ ਇਹਨਾਂ ਨੂੰ ਫੋਲੋ ਕਰੋ, ਇਹਨਾਂ ਦੇ ਅਪਡੇਟਸ ਦੇਖੋ ਵੀ ਕੀ, ਕਿਉਂਕਿ ਇਹ ਗਰਾਊਂਡ ਲੈਵਲ ਦੇ ਉੱਤੇ ਐਗਜ਼ੈਕਟ ਕੰਮ ਕਰ ਰਹੇ ਨੇ। ਇਹਨਾਂ ਨੂੰ ਫੋਲੋ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਕਿ ਕੀ ਚੀਜ਼ ਦੀ ਲੋੜ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸਾ ਭੇਜਣਾ, ਤੁਸੀਂ ਆਪ ਚੀਜ਼ ਲੈ ਕੇ ਆਉਣੀ ਆ, ਤੁਸੀਂ ਆਪ ਚੀਜ਼ ਲੈ ਕੇ ਆਓ। ਔਰ ਐਵੇਂ ਨਹੀਂ ਗਾ, ਇਹ ਤਾਂ ਆਪ ਆ ਕੇ ਕਹਿੰਦੇ ਨੇ ਵੀ ਤੁਸੀਂ ਸਿੱਧੀ ਘਰ ਘਰ ਜਾ ਕੇ ਆਪ ਜਾ ਕੇ ਆਓ। ਸੋ ਜ਼ਰੂਰ ਟਾਈਮ ਕੱਢੋ। ਔਰ ਜਿਹੜਾ ਬੰਦਾ ਮੈਨੂੰ ਲੱਗਦਾ ਕਿ ਪੈਸੇ ਦੀ ਹੈਲਪ ਨਹੀਂ ਕਰ ਸਕਦਾ, ਉਹ ਵੈਸੇ ਆਵੇ। ਔਰ ਫਿਜ਼ੀਕਲ ਗਰਾਊਂਡ ਲੈਵਲ ਦੇ ਉੱਤੇ ਬੰਦਿਆਂ ਦੀ ਵੀ ਬਹੁਤ ਲੋੜ ਆ।
ਰਿਹੈਬ ਦੇ ਲਈ ਵੀ ਪੂਰੇ ਤਰ੍ਹਾਂ ਕੰਮ ਜਾਰੀ ਰਹੇਗਾ, ਸੰਪਰਕ ਦੇ ਵਿੱਚ?
ਬਿਲਕੁਲ, ਬਿਲਕੁਲ, ਬਿਲਕੁਲ ਜੀ, ਇਹਨਾਂ ਨਾਲ ਅਸੀਂ ਹਮੇਸ਼ਾ ਤੋਂ। ਔਰ ਇਹ ਨਹੀਂ ਗਾ ਕਿ ਮੈਨੂੰ ਅੱਜ ਐਤਕੀਂ ਕਿਸੇ ਨੇ ਕਿਹਾ, ਕਹਿੰਦੇ ਕਿ ਯਾਰ ਐਤਕੀਂ ਪੰਜਾਬੀ ਇੰਡਸਟਰੀ ਨੇ ਬੜੀ ਸਪੋਰਟ ਕੀਤੀ ਆ।
ਭਾਜੀ, ਪੰਜਾਬੀ ਇੰਡਸਟਰੀ ਹਮੇਸ਼ਾ ਹੀ ਸਪੋਰਟ ਕਰਦੀ ਹੈ। ਜਦੋਂ ਪਿਛਲੇ ਵੀ ਹੜ੍ਹ ਆਏ ਸੀਗੇ, ਉਦੋਂ ਵੀ ਮੈਨੂੰ ਯਾਦ ਆ ਸਾਡੀ ਅਰਦਾਸ ਫਿਲਮ ਆਈ ਸੀਗੀ, ਉਸ ਟਾਈਮ ਹੜ੍ਹ ਆਏ ਸੀਗੇ, ਅਸੀਂ ਬਹੁਤ ਜ਼ਿਆਦਾ, ਅਸੀਂ ਉਦੋਂ ਵੀ ਪੂਰੀ ਹੈਲਪ ਕੀਤੀ ਸੀਗੀ ਸਾਰਿਆਂ ਨਾਲ ਰਲ ਕੇ। ਔਰ ਈਵਨ ਆਪਣੇ ਕਿਸਾਨ ਅੰਦੋਲਨ ਵੇਲੇ ਦੇਖ ਲਓ, ਹਰ ਵੇਲੇ ਦੇਖ ਲਓ। ਐਤਕੀ ਆਪਾਂ ਨੂੰ ਸ਼ਾਇਦ ਤਾਂ ਇਹ ਚੀਜ਼ ਜ਼ਿਆਦਾ ਲੱਗੀ ਕਿ ਪੰਜਾਬੀ ਇੰਡਸਟਰੀ ਨੇ ਕੀਤਾ, ਮੈਨੂੰ ਲੱਗਦਾ ਕਿ ਹੋਰ ਨੇ ਨਹੀਂ ਕੀਤਾ ਬਿਲਕੁਲ ਹੀ, ਕਿਸੇ ਨੇ ਸਪੋਰਟ ਨਹੀਂ ਕੀਤੀ।
ਸਵਾਲ ਹੈ ਸਾਹਿਬ, ਉਜਾੜਾ ਬਹੁਤ ਵੱਡਾ ਹੋ ਗਿਆ ਹੈ।
ਜੀ ਜੀ
ਅਸੀਂ 47 ਦੀ ਉਹ ਗੱਲਾਂ ਹੀ ਸੁਣਦੇ ਸੀ, ਤੁਸੀਂ ਗੀਤਾਂ 'ਚ ਵੀ ਜ਼ਿਕਰ ਕੀਤਾ।
ਜੀ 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 ਜੀ
ਇਸ ਦਰਦ ਨੂੰ ਅੱਜ ਮਹਿਸੂਸ ਕਰਦੇ ਹਾਂ, ਕਿਵੇਂ ਦਾ ਲੱਗਦਾ ਹੈ ਕਿ ਸਾਰੇ ਪਾਸੇ ਉਜਾੜਾ ਉਜਾੜਾ ਹੋ ਗਿਆ?
ਬਿਲਕੁਲ ਜੀ, ਕੋਈ ਗੱਲ ਨਹੀਂ। ਉਹਦੇ ਕਹਿਣ ਕੋ ਹਾਲਾਤ ਹਮੇਸ਼ਾ ਸਹੀ ਨਹੀਂ ਰਹਿੰਦੇ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਸੋ ਜੇ ਅੱਜ ਆਹ ਚੀਜ਼ਾਂ ਹੋਈਆਂ ਨੇ, ਸੋ ਆਪਾਂ ਰਲ ਮਿਲ ਕੇ ਸਾਰਿਆਂ ਨੇ, ਜਿਵੇਂ ਸਾਰੇ ਹਿੰਮਤ ਮਾਰਨ ਲੱਗੇ ਹੋਏ ਨੇ, ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਸਾਰਾ ਸੈੱਟ ਹੋ ਜਾਊਗਾ ਜੀ।
ਤੁਸੀਂ ਕੀ ਮਹਿਸੂਸ ਕੀਤਾ ਗਰਾਊਂਡ ਦੇ ਵਿੱਚ, ਕਿਹੜੀਆਂ-ਕਿਹੜੀਆਂ ਹੋਰ ਦਿੱਕਤਾਂ? ਤੁਸੀਂ ਆਏ ਹੋ ਟਰੈਕਟਰ ਤੇ ਚੜ੍ਹ ਕੇ ਪਿੰਡਾਂ ਦੇ ਵਿੱਚ, ਤੁਹਾਨੂੰ ਹਾਲਾਤ ਕਿਸਾਨ ਦੱਸ ਰਹੇ ਨੇ।
ਬਾਈ ਜੀ, ਮੈਂ ਦੱਸਿਆ ਕਿ ਮੈਨੂੰ ਲੱਗਦਾ ਕਿ ਯਾਰ ਦਿੱਕਤਾਂ ਜਿਹੜੀਆਂ ਹਲੇ ਨੇ ਨਾ, ਹਲੇ ਵੀ ਮੈਨੂੰ ਲੱਗਦਾ ਕਿ ਹਫ਼ਤਾ ਖੰਡ ਆਪਾਂ ਨੂੰ ਪਤਾ ਨਹੀਂ ਲੱਗਣੀਆਂ।
ਪਾਣੀ ਉਤਰ ਜਾਏਗਾ।
ਦਿੱਕਤ ਪਾਣੀ ਇੱਕ ਵਾਰੀ ਉਤਰਨ ਤੋਂ ਬਾਅਦ ਦਿੱਕਤਾਂ ਨੇ ਜਿਹੜੀਆਂ ਉਹ ਸਾਹਮਣੇ ਆਉਣ ਲੱਗਣਗੀਆਂ। ਔਰ ਜਿਹੜੀ ਰਿਐਲਿਟੀ ਹੈ, ਕੱਲ ਨੂੰ ਕੋਈ ਬਿਮਾਰੀ ਨਾ ਹੋ ਜੇ ਕੋਈ, ਕਿਉਂਕਿ ਜਿਸ ਹਿਸਾਬ ਦਾ ਪਾਣੀ ਖੜਾ, ਕਿਉਂਕਿ ਜਾਨਵਰ ਮਰ ਗਏ ਨੇ ਹਲੇ ਵੀ, ਤੁਹਾਨੂੰ ਜਿਹੜੀਆਂ ਜਾਨਵਰਾਂ ਦੀਆਂ ਬੋਡੀਆਂ ਨੇ ਉਹ ਹਲੇ ਤੱਕ ਮਿਲੀ ਜਾਂਦੀਆਂ ਨੇ ਕਿਤੋਂ, ਕਿਉਂਕਿ ਜਿਹੜੇ ਗੋਡੇ ਗੋਡਿਆਂ ਤੋਂ ਥੱਲੇ ਪਾਣੀ ਰਹਿ ਗਿਆ, ਕੋਈ ਕੁੱਤੇ ਨੇ, ਕੋਈ ਉਸ ਤਰ੍ਹਾਂ ਦੇ ਹਨਾ, ਤੈਰ ਰਹੀਆਂ ਨੇ ਲਾਸ਼ਾਂ, ਉਹ ਲਾਸ਼ਾਂ ਨੂੰ ਕੱਢਣਾ ਔਰ ਕਿੰਨੀ ਦੇਰ ਤੋਂ ਪਾਣੀ ਖੜਾ ਵਾ, ਉਹ ਬਹੁਤ ਪ੍ਰੋਬਲਮਾਂ ਆਉਣਗੀਆਂ ਮੈਨੂੰ ਲੱਗਦਾ ਅੱਗੇ ਜਾ ਕੇ।
ਬਿਲਕੁਲ।
ਔਰ ਜਿਨ੍ਹਾਂ ਦੀ ਜ਼ਮੀਨ, ਜਿਨ੍ਹਾਂ ਕੋਲ 5-4 ਕਿੱਲੇ ਅਗਲੇ ਦੀ ਜ਼ਮੀਨ ਆ, ਉਹ ਵੀ ਗਈ, ਆੜ੍ਹਤੀਏ ਤੋਂ ਕਈ ਵਾਰੀ ਪੈਸੇ ਚੱਕੇ ਹੁੰਦੇ ਆ, ਡੰਗਰ ਵੱਛਾ ਰੁੜ ਗਿਆ, ਘਰ ਢਹਿ ਗਿਆ, ਉਹ ਮਤਲਬ ਉਹਨੂੰ ਤਾਂ ਇਹ ਵੀ ਨਹੀਂ ਸਮਝ ਆਉਣੀ ਹੈਗੀ ਵੀ ਮੈਂ ਸ਼ੁਰੂ ਕਰਾਂ ਕਿੱਥੋਂ, ਹਨਾ।
ਕਿਹੜੇ ਪਾਸੇ ਤੰਦ ਪਾਉਣਾ। ਅੱਛਾ ਬਾਈ, ਜਿਵੇਂ ਹੁਣ ਤੁਸੀਂ ਵੀ ਖੇਤੀ ਪਰਿਵਾਰ ਚੋਂ, ਕਿਸਾਨੀ, ਤੁਸੀਂ ਆ ਬਾਈ ਨੂੰ ਹੁਣ ਜਿਵੇਂ ਦੋ ਮੱਝਾਂ ਦਿੱਤੀਆਂ, ਜੋ ਵੀ ਤੁਸੀਂ ਸਮਾਨ ਦਿੱਤਾ, ਉਹਦੀ ਮੈਂ ਅੱਖਾਂ 'ਚ ਭਾਵੁਕਤਾ ਦੇਖੀ। ਇਸ ਚੀਜ਼ ਦਾ ਅਹਿਸਾਸ ਸਮਝਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਹੈ ਕਿਸੇ ਦੇ ਲਈ?
ਬਿਲਕੁਲ ਜੀ, ਔਰ ਕਿੰਨਾ ਜ਼ਿਆਦਾ ਨੁਕਸਾਨ ਹੈ। ਔਰ ਮੈਂ ਉਹੀ ਗੱਲ ਕਹਿਣਾ ਕਿ ਆਪਣੀ ਤਾਂ ਕੌਮ ਉੱਦਾਂ ਦੀ ਨਹੀਂ ਹੈਗੀ, ਕਦੇ ਆਪਾਂ ਕਦੇ ਕਿਸ ਤੋਂ ਕੋਈ ਚੀਜ਼ ਐ ਲਈ ਨਹੀਂ, ਕਦੇ ਮੰਗਿਆ ਨਹੀਂ, ਅੱਜ ਪੋਜੀਸ਼ਨਾਂ ਆਪਣੀਆਂ ਉਹ ਹੋ ਗਈਆਂ, ਹਨਾ। ਸੋ ਮੈਂ ਇਹ ਕਹਿਣਾ ਕਿ ਤੁਸੀਂ ਆਓ ਉਰੇ, ਉਰੇ ਬ੍ਰਦਰਲੀ ਆ ਕੇ ਚੀਜ਼ਾਂ ਇਹ ਆਪਾਂ ਕਰੀਏ, ਆਪਣਾ ਫਰਜ਼ ਸਮਝ ਕੇ ਕਰੀਏ। ਆਪਾਂ ਬਿਲਕੁਲ ਇਹ ਨਾ ਸੋਚੀਏ ਕਿ ਕਿਸੇ ਦੀ ਗਾਂ ਵੱਛਾ ਰੁੜ ਗਿਆ, ਆਪਾਂ ਸੋਚੀਏ ਸਾਡਾ ਗਾਂ ਵੱਛਾ ਰੁੜ ਗਿਆ, ਹਨਾ। ਇਹ ਘਰ ਜਿਹੜੇ ਢਹਿ ਨੇ ਉਹ ਸਾਡੇ ਘਰ ਨੇ, ਸਾਡਾ ਪੰਜਾਬ ਆ, ਆਪਾਂ ਹੀ ਇਸ ਚੀਜ਼ ਦੀ ਟੇਕ ਕੇਅਰ ਕਰਨੀ ਆ ਔਰ ਰਲ ਕੇ ਕਰਨੀ ਆ। ਔਰ ਮੈਨੂੰ ਇੱਕ ਹੋਰ ਵੀ ਚੀਜ਼ ਲੱਗਦੀ ਆ, ਮੈਂ ਨਾ ਆਪਣੇ ਸਟਾਫ ਨਾਲ ਗੱਲ ਕਰਦਾ ਸੀਗਾ, ਮੇਰੇ ਜਿੰਨੇ ਸਾਡੇ ਆਫਿਸ ਮੁੰਡੇ ਕੰਮ ਕਰਦੇ ਆ ਜਾਂ ਹੋਰ, ਮੈਂ ਕਿਹਾ ਯਾਰ ਤੁਸੀਂ ਕੀ ਹੈਲਪ ਕੀਤੀ ਆ, ਹਨਾ। ਤੇ ਉਹਨਾਂ ਨੂੰ ਐਂ ਲੱਗਿਆ ਵੀ ਯਾਰ ਅਸੀਂ ਤਾਂ 2-2 4-400 ਰੁਪਏ ਵਾਲੀ ਹੈਲਪ ਕਰਨ ਵਾਲੇ ਬੰਦੇ ਆ, ਵੀ ਜਿੱਥੇ ਤੁਸੀਂ ਲੱਖਾਂ ਦੀ ਕਰ ਰਹੇ ਹੋ ਉੱਥੇ ਸਾਡੇ 200 ਕਾਊਂਟ ਨਹੀਂ ਹੋਣੇ। ਮੈਂ ਕਿਹਾ ਯਾਰ ਹੋਣਗੇ, 150 ਕਰੋੜ ਦੀ ਆਬਾਦੀ ਆ, ਤੁਸੀਂ 100-100 200-200 ਪਾਓ ਤਾਂ ਸਹੀ ਯਾਰ, ਹਨਾ। ਆਪਾਂ ਜਿੰਨੀ ਕੁ ਜਿਹੜਾ ਬੰਦਾ ਕਰ ਸਕਦਾ ਆਪਾਂ ਓਨੀ ਉਹ ਜ਼ਰੂਰ ਕਰੀਏ, ਕਿਉਂਕਿ ਉਰੇ ਤਾਂ ਬਹੁਤ ਦੇਰ ਲੋੜ ਰਹਿਣੀ ਆ ਆਪਾਂ ਨੂੰ ਇਸ ਚੀਜ਼ ਦੀ, ਹਨਾ। ਆਪਾਂ ਰਲ ਕੇ, ਔਰ ਜਿਹੜੇ ਬੰਦੇ ਬਿਲਕੁਲ ਹੀ ਨਹੀਂ ਕਰ ਸਕਦੇ ਉਹ ਆਪ ਦੀ ਦਿਹਾੜੀ ਕੱਢ ਕੇ, ਦੋ ਦਿਹਾੜੀਆਂ ਕੱਢ ਕੇ ਉਰੇ ਆ ਕੇ ਹੈਲਪ ਕਰਾਉਣ ਮਾੜੀ ਮੋਟੀ, ਹਨਾ। ਗਰਾਊਂਡ ਲੈਵਲ ਤੇ ਵੀਰ ਹੋਣਾਂ ਨੂੰ ਵੀ ਬਹੁਤ ਬੰਦੇ ਚਾਹੀਦੇ ਹੁੰਦੇ ਨੇ।
ਇਮੋਸ਼ਨਲ ਲੈਵਲ
ਹਾਂ, ਇਮੋਸ਼ਨਲ ਲੈਵਲ ਤੇ। ਔਰ ਮੈਂ ਜੇਹੜੀ ਮੈਂ ਆਰਟਿਸਟਾਂ ਦੀ ਗੱਲ ਕਰਦਾ, ਉਹਨਾਂ ਦਾ ਸਿਰਫ ਇਹੀ ਆ ਵੀ ਜਦੋਂ ਤੁਸੀਂ ਆਪ ਆਉਂਦੇ ਹੋ ਉਰੇ ਆ ਕੇ, ਆਪਾਂ ਲੋਕਾਂ ਨੂੰ ਮਿਲਦੇ ਆ, ਵੀਰ ਹੋਣਾਂ ਨੂੰ ਮਿਲਣਗੇ ਆ ਕੇ, ਇਹਨਾਂ ਦਾ ਵੀ ਹਨਾ ਮੋਰਾਲ ਆ ਜਿਹੜਾ ਉਹ ਠੀਕ ਹੁੰਦਾ ਹਨਾ, ਅਪ ਹੁੰਦਾ ਵਾ। ਸੋ ਦੇਖ ਕੇ ਇੱਕ ਦੂਜੇ ਨੂੰ ਕਿ ਯਾਰ ਸਾਰੇ ਲੋਕ ਸਾਡੇ ਲਈ ਖੜ੍ਹ ਰਹੇ ਨੇ, ਉਹ ਚੀਜ਼ਾਂ ਜ਼ਰੂਰੀ ਨੇ। ਮੈਨੂੰ ਲੱਗਦਾ ਕਿ ਉਹ ਚੀਜ਼ਾਂ ਆਪਾਂ ਕਰੀਏ ਤਾਂ ਸਾਰਿਆਂ ਲਈ।
ਜਿੰਨਾ ਨੁਕਸਾਨ ਹੋਇਆ, ਉਨੀ ਹੀ ਵੱਧ ਚੜ੍ਹਦੀ ਕਲਾ ਦੇਖੀ ਗਈ ਇਸ ਵਾਰ। ਔਰ ਤੁਸੀਂ ਸਮਝਦੇ ਹੋ ਜਿੱਥੇ ਕਹਿ ਰਹੇ 5-10 ਸਾਲ ਲੱਗਣੇ ਆ, ਐਂ ਲੱਗਦਾ ਕਿ ਇਹ ਤਾਂ ਸਾਲ 'ਚ ਖੜ੍ਹੇ ਹੋ ਜਾਣੇ ਆ।
ਬਿਲਕੁਲ ਜੀ, ਆਪਾਂ ਜਿਸ ਲੈਵਲ ਦੇ ਉੱਤੇ ਆਪਾਂ ਗੀਤਾਂ 'ਚ ਗੱਲਾਂ ਕਰਦੇ ਹੁੰਦੇ ਆ ਅਸੀਂ, ਜਾਂ ਆਪਾਂ ਪੰਜਾਬੀਆਂ ਦੀ ਵੈਸੇ ਫੜ ਮਾਰਦੇ ਆ, ਆਪਾਂ ਨੂੰ ਤਾਂ 3 ਮਹੀਨੇ ਨਹੀਂ ਲਾਉਣੇ ਚਾਹੀਦੇ। ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਇੱਕ, ਹਨਾ। ਔਰ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਬਿਲਕੁਲ ਮਤਲਬ ਥੱਕੇ ਨਹੀਂ ਗਏ ਉਦਣ ਦੇ, ਇਹ ਕਹਿੰਦੇ ਉਦਣ ਦੇ ਅਸੀਂ ਪਹੁੰਚੇ ਹੋਏ ਆ, ਹਨਾ। ਸੋ ਹਨਾ ਨਾਲ ਹੀ ਸੋ ਉਸ ਚੀਜ਼ ਨੂੰ, ਸੋ ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਕਈ ਵਾਰੀ ਕੀ ਹੁੰਦਾ ਉਰੇ, ਇੱਕ ਚੀਜ਼ ਮੇਰੀ ਜ਼ਰੂਰ ਰਿਕੁਐਸਟ ਆ ਵੀ ਕਈ ਵਾਰੀ ਕੀ ਹੁੰਦਾ ਨਾ, ਜੇ 100 ਬੰਦਾ ਉਰੇ ਆਉਂਦਾ, ਉਹ ਜ਼ਰੂਰੀ ਨਹੀਂ ਹੈ ਕਿ 100 ਦਾ 100 ਵਧੀਆ ਬੰਦਾ ਆਵੇ, ਹੋ ਸਕਦਾ ਦੋ ਵਧੀਆ ਨਾ ਵੀ ਆਉਣ। ਤੁਸੀਂ ਉਹਨਾਂ ਨੂੰ ਦਿਖਾਇਆ ਹੀ ਨਾ ਕਰੋ, ਤੁਸੀਂ 98 ਦਿਖਾਓ, ਗਲਤ ਵਾਲਾ ਨਾ ਦਿਖਾਓ। ਆਪਾਂ ਨੈਗੇਟਿਵਿਟੀ ਨਾ ਲੈ ਕੇ ਆਈਏ, ਆਪਾਂ ਇੱਕ ਪੋਜ਼ਿਟਿਵ ਨੋਟ ਦੇ ਉੱਤੇ ਚੱਲ ਰਹੇ ਹਾਂ। ਆਪਣਾ ਇੱਕ ਹੀ ਮੋਟਿਵ ਹੈ ਕਿ ਆਪਾਂ ਵਾਪਸ ਇਹ ਪਿੰਡਾਂ ਨੂੰ ਫਟਾਫਟ ਸੈੱਟ ਕਰੀਏ, ਸਾਡੇ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ ਆਪਾਂ ਉਹਨੂੰ ਭਰ ਲਈਏ।
ਅੱਛਾ, ਤੁਸੀਂ ਹੁਣ ਜਿਵੇਂ ਆਏ ਹੋ, ਤੁਹਾਡੇ ਕਾਫਲੇ ਨਾਲ ਸੀ ਅਸੀਂ ਰਾਹ ਦੇ ਵਿੱਚ ਹਰਿਆਣੇ ਤੋਂ ਆਪਣੇ ਵੀ, ਰਾਜਸਥਾਨ ਵਾਲੇ ਵੀ, ਲੰਗਰਾਂ ਵਾਲੇ ਟਰੱਕ ਨੇ, ਮੈਂ ਕਹਿੰਦਾ ਲਾਈਨਾਂ ਲੱਗੀਆਂ ਪਈਆਂ ਨੇ, ਜਾਮ ਲੱਗੇ ਪਏ ਨੇ, ਇੰਨਾ ਸਮਾਨ ਆਇਆ।
ਜੀ, ਜੀ, ਜੀ। ਬਿਲਕੁਲ, ਅਸੀਂ ਤਾਂ ਮੈਂ ਜਦੋਂ ਆਉਂਦਾ ਸੀ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਭੁੱਖ ਲੱਗੀ ਆ ਵੀ ਆਪਾਂ ਰਾਹ 'ਚ ਨਾ ਖਾ ਕੇ ਜਾਣਾ। ਤੇ ਮੁੰਡੇ ਮੈਨੂੰ ਕਹਿੰਦੇ, ਭਾਜੀ ਆਪਾਂ ਇੱਥੇ ਨਹੀਂ ਖਾ ਕੇ ਜਾਣਾ, ਆਪਾਂ ਕਿਤੇ ਹੋਰ ਖਾ। ਮੈਂ ਕਿਉਂ? ਕਹਿੰਦੇ ਜਿਹੜਾ ਉੱਥੇ ਖੜ੍ਹ ਕੇ ਰੋਟੀ ਖਾ ਲੈਂਦਾ ਵਾ, ਕਹਿੰਦੇ ਉਹਦੀ ਫੋਟੋ ਲਾਉਂਦੇ ਆ ਵੀ ਇਹ ਫੋਟੋ ਖਿਚਾਉਣ ਦੇ ਲਈ ਇਹਨੇ ਰੋਟੀ ਖਾਧੀ ਆ। ਮੈਂ ਕਿਹਾ ਯਾਰ ਕੋਈ ਆਇਆ ਤਾਂ ਹੈ, ਜਿਹੜੇ ਆਉਂਦੇ ਨੇ ਤੁਸੀਂ ਉਹਨਾਂ ਨੂੰ ਉਹ ਕਰੋ। ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਖਿਲਾ ਦਿਓ, ਪਰ ਮੈਂ ਕਿਹਾ ਯਾਰ ਇਹ ਬੰਦਿਆਂ ਦਾ ਕੀ ਆ ਵੀ ਜਿਹੜੇ ਰਾਹ 'ਚ ਟਰਾਲੀਆਂ ਲਈ ਆਉਂਦੇ ਆ, ਜਦੋਂ ਆਪਾਂ ਉਹਨਾਂ ਕੋਲ ਖੜਾਂਗੇ ਉਹਨਾਂ ਨੂੰ ਵੀ ਵਧੀਆ ਲੱਗਦਾ ਵੀ ਸਾਡੇ ਕੋਲ ਰੁਕਿਆ। ਮੈਂ ਕਿਹਾ ਉਹ ਦੋ ਟਰਾਲੀਆਂ ਅਗਲੀ ਵਾਰੀ ਹੋਰ ਲੈ ਕੇ ਆਉਣਗੇ। ਮੈਂ ਕਿਹਾ ਆਪਣਾ ਫਰਜ਼ ਆ, ਜਿਹੜਾ ਜੋ ਕਹਿੰਦਾ ਤੁਸੀਂ ਉਹਦਾ ਪਰਵਾਹ ਨਾ ਕਰੋ, ਤੁਸੀਂ ਨੈਗੇਟਿਵ ਵਾਲੀ ਚੀਜ਼ ਪਾਸੇ ਜਾਓ ਨਾ, ਆਪਾਂ ਪੋਜ਼ਿਟਿਵ ਹੋ ਕੇ ਚੱਲੀਏ, ਆਪਾਂ ਸਾਰਿਆਂ ਕੋਲ ਰੁਕਦੇ ਰੁਕਾਉਂਦੇ ਚੱਲਾਂਗੇ। ਬੇਸਿਕਲੀ ਆਉਣ ਦਾ ਫਾਇਦਾ ਕੀ ਆ, ਹਨਾ? ਉਹ ਕੋਈ ਹਨਾ ਲੋਕਾਂ ਨੂੰ ਮਿਲਾਂਗੇ, ਉਹਨਾਂ ਦਾ ਜਿਹੜਾ ਆਪਾਂ ਉਹਨਾਂ ਨੂੰ ਬੂਸਟ ਕਰੀਏ, ਹਨਾ।
ਗਿੱਪੀ ਗਰੇਵਾਲ ਹੋਰੀਂ ਸੇਵਾ ਦੇ ਲਈ ਪਹੁੰਚੇ।
ਤਾਂ ਗਿੱਪੀ ਗਰੇਵਾਲ ਬਾਈ ਹੁਣਾਂ ਨੇ ਗੱਲਬਾਤ ਕੀਤੀ ਹੈ ਔਰ ਦੱਸਿਆ।
ਇਹ ਰਿਪੋਰਟ ਤੁਸੀਂ ਵੇਖੀ ਹੈ, ਇੱਥੇ ਐਕਟਰਸ ਵਾਹਵਾ ਬੜੇ ਜਿਹੜੇ ਨੇ ਪੰਜਾਬ ਦੇ ਵਿੱਚ ਪਹੁੰਚੇ ਨੇ ਤੇ ਇਹਦੇ ਵਿੱਚ ਇੱਕ ਗਿੱਪੀ ਗਰੇਵਾਲ ਹੈ ਜਿਹਨੇ ਫਲੱਡ ਨੂੰ ਲੈ ਕੇ ਬਹੁਤ ਜ਼ਿਆਦਾ ਆਪਣੀ ਚਿੰਤਾ ਜਿਹੜੀ ਸ਼ੋਅ ਕੀਤੀ ਹੈ ਤੇ ਇਹਨਾਂ ਨੇ ਕਿਹਾ ਕਿ ਬਾਹਰੋਂ ਬਹੁਤ ਸਾਰੇ ਲੋਕ ਨੇ ਜਿਹੜੀ ਫੰਡਸ ਨੇ ਉਹ ਘੱਲਦੇ ਪਏ ਨੇ, ਜਿਹੜੀ ਮਦਦ ਹੈ ਉਹ ਘੱਲਦੇ ਪਏ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰੋ। ਤੇ ਇੱਥੇ ਮਦਦ ਕਰਨ ਵਾਲੇ ਬਹੁਤ ਨੇ। ਇਹ ਵੇਖ ਕੇ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਕਿ ਕਿਸ ਤਰ੍ਹਾਂ ਹਰ ਕੋਈ ਪੰਜਾਬ ਦੀ ਮਦਦ ਕਰਨ ਵਾਸਤੇ ਅੱਗੇ ਵੱਧ ਚੜ੍ਹ ਕੇ ਜਿਹੜਾ ਆਪਣਾ ਹਿੱਸਾ ਹੈ ਉਹ ਪਾਉਂਦਾ ਪਿਆ। ਤੇ ਇੱਥੇ ਬਾਹਰੋਂ ਬਹੁਤ ਜ਼ਿਆਦਾ ਮਦਦ ਜਿਹੜੀ ਆਉਂਦੀ ਪਈ ਹੈ ਤੇ ਲਾਈਕ ਹਰ ਕੋਈ ਜਿੰਨਾ ਕਰ ਸਕਦਾ ਹੈ, I think ਉਹਨੂੰ ਇਸ ਮੌਕੇ ਤੇ ਲਾਜ਼ਮੀ ਕਰਨਾ ਚਾਹੀਦਾ ਹੈ, ਕਿਉਂਕਿ ਇਹੋ ਜਿਹੀ ਸਿਚੁਏਸ਼ਨ ਕਿਸੇ ਦੇ ਨਾਲ ਵੀ ਹੋ ਸਕਦੀ ਹੈ। ਕੋਈ ਵੀ ਇਸ ਸਿਚੁਏਸ਼ਨ ਵਿੱਚ ਪے سکدا اے۔ ਤੇ ਪੰਜਾਬ ਦੇ وچ ਤੇ ایہو جیہی لائک ایس واری جیہڑا ਸੈਲਾਬ آیا، اوہ جیہا ਸੈਲਾਬ ਤੇ ਕਦੇ ਬਹੁਤ ਅਰਸਾ ਪਹਿਲੇ ਆਇਆ ਸੀ جیہڑا آہ ہن ਸੈਲਾਬ ਆਇਆ، ٹھیک اے۔ ਤੇ ਜ਼ਾਹਿਰ ਜਿਹੀ ਗੱਲ اے، ایہدے وچ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋیا ਤੇ اوہناں دی بھرپائی کنج ہوئے گی؟ اک دوجے دی ਮਦਦ کر کے ہی ہوئے گا، اک دوجے دا ہتھ پھڑ کے۔ تے بس میں دعا کرنی آں کہ رب سوہنا ایس سچوئیشن دے وچوں کڈھے لہندے ਤੇ ਚੜ੍ਹਦੇ دوویں ਪੰਜਾਬਾਂ ਨੂੰ ਤੇ اپنی حفاظت ਦੇ ਵਿੱਚ ਰੱਖੇ۔ ਤੁਸੀਂ ਕੀ ਕਹੋਗੇ؟ ਤੁਹਾਡਾ ਕੀ ਕਹਿਣਾ؟ ਜੋ ਵੀ ਕਹਿਣਾ ਚਾਹੁੰਦੇ ਹੋ، ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।